ਇਹਨਾਂ ਦਾ ਸਾਨੂੰ ਐਡਰੈਸ ਦੱਸਿਆ ਜਾਵੇ, ਕਿੱਥੋਂ ਦੇ ਹੈਗੇ ਆ, ਇੱਥੇ ਇੰਡੀਆ 'ਚ ਰਹਿੰਦੇ ਆ, ਪੰਜਾਬ 'ਚ ਰਹਿੰਦੇ ਆ ਜਾਂ ਬਾਹਰ ਰਹਿੰਦੇ ਆ, ਕਿਤੇ ਵੀ ਰਹਿੰਦੇ, ਇਹਨਾਂ ਦਾ ਅਤਾ ਪਤਾ ਕੀਤਾ ਜਾਵੇ। ਤੇ ਦੂਸਰੀ ਗੱਲ, ਜੇਕਰ ਇਹ ਬੰਦੇ ਸੰਗਤੀ ਰੂਪ ਦੇ ਵਿੱਚ ਮਾਫੀ ਨਹੀਂ ਮੰਗਦੇ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਕਰੀਨ ਦੇ ਉੱਪਰ ਇੱਕ ਵੀਡੀਓ ਚੱਲ ਰਹੀ ਆ ਤੇ ਵੀਡੀਓ ਦੇਖੋ। ਇੱਕ ਵਿਆਹ ਦੀ ਵੀਡੀਓ ਆ, ਦਸਤਾਰ ਹੱਥ ਦੇ ਨਾਲ ਫੜ ਕੇ ਵਗਾਹ ਕੇ ਮਾਰੀ ਜਾਂਦੀ ਆ, ਸੁੱਟੀ ਜਾਂਦੀ ਆ। ਇਹ ਦਸਤਾਰ ਦੀ ਸ਼ਰੇਆਮ ਬੇਅਦਬੀ ਆ। ਪਹਿਲੀ ਗੱਲ ਤੇ ਹੋ ਸਕੇ ਵੀ ਇਹ ਜਿੱਥੋਂ ਦੇ ਵੀ ਬੰਦੇ ਹੈਗੇ ਆ, ਇਹਨਾਂ ਦਾ ਸਾਨੂੰ ਐਡਰੈਸ ਦੱਸਿਆ ਜਾਵੇ, ਕਿੱਥੋਂ ਦੇ ਹੈਗੇ ਆ, ਇੱਥੇ ਇੰਡੀਆ 'ਚ ਰਹਿੰਦੇ ਆ, ਪੰਜਾਬ 'ਚ ਰਹਿੰਦੇ ਆ ਜਾਂ ਬਾਹਰ ਰਹਿੰਦੇ ਆ, ਕਿਤੇ ਵੀ ਰਹਿੰਦੇ, ਇਹਨਾਂ ਦਾ ਅਤਾ ਪਤਾ ਕੀਤਾ ਜਾਵੇ। ਤੇ ਦੂਸਰੀ ਗੱਲ, ਜੇਕਰ ਇਹ ਬੰਦੇ ਸੰਗਤੀ ਰੂਪ ਦੇ ਵਿੱਚ ਮਾਫੀ ਨਹੀਂ ਮੰਗਦੇ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਜਿੱਥੋਂ ਦੇ ਵੀ ਬੰਦੇ ਹੈਗੇ ਆ, ਉੱਥੋਂ ਦੀਆਂ ਲੋਕਲ ਜਿਹੜੀਆਂ ਸੰਗਤਾਂ, ਇਹਨਾਂ ਦਾ ਅਤਾ ਪਤਾ ਕਰਕੇ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਨ ਵੀ ਇਹਨਾਂ ਨੇ ਦਸਤਾਰ ਦੀ ਬੇਅਦਬੀ ਕੀਤੀ। ਨਾਲੇ ਇਹਨਾਂ ਨੂੰ ਦੱਸਣ, ਇਹਨਾਂ ਨੂੰ ਇੱਕ ਵਾਰੀ ਪਤਾ ਦੱਸਣ ਵੀ ਦਸਤਾਰ ਦੀ ਅਹਿਮੀਅਤ ਕੀ ਹੁੰਦੀ ਹੈ, ਦਸਤਾਰ ਕਿੰਨੀਆਂ ਸ਼ਹਾਦਤਾਂ ਤੋਂ ਬਾਅਦ ਸਾਨੂੰ ਇਹ ਸਿਰ ਦੇ ਉੱਪਰ ਸੋਭਦੀ ਮਿਲੀ ਹੈ। ਇਹ ਦਸਤਾਰ ਕੋਈ ਆਮ ਚੀਜ਼ ਨਹੀਂ ਹੈ ਵੀ ਜਦੋਂ ਮਰਜ਼ੀ ਵਗਾਹ ਕੇ ਲਾਹ ਦੋ ਤੇ ਜਦੋਂ ਮਰਜ਼ੀ ਬੰਨ੍ਹ ਲਓ। ਇਹਨਾਂ ਨੇ ਤੇ ਦਸਤਾਰਾਂ ਬਸ ਇਸੇ ਕਰਕੇ ਬੰਨ੍ਹੀਆਂ ਲਾਵਾਂ ਲੈਣ ਵਾਸਤੇ। ਗੁਰੂ ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲੈਣ ਵਾਸਤੇ ਦਸਤਾਰਾਂ ਬੰਨ੍ਹਦੇ ਆ ਤੇ ਦਸਤਾਰਾਂ ਬੰਨ੍ਹਣ ਵਾਲੇ ਵੀ ਬਾਹਰੋਂ ਆਉਂਦੇ ਆ। ਜਿਹੜੇ ਬੰਨ੍ਹਣ ਜਾਂਦੇ ਉਹਨਾਂ ਨੂੰ ਵੀ ਬੇਨਤੀ ਆ ਵੀ ਇਹਨਾਂ ਨੂੰ ਦੱਸਿਆ ਕਰੋ ਵੀ ਦਸਤਾਰ ਦੀ ਅਹਿਮੀਅਤ ਕੀ ਹੈ, ਵੀ ਇਹ ਐਵੇਂ ਨਹੀਂ ਲਾਹ ਕੇ ਵੀ ਵਗਾਹ ਕੇ ਠਾਹ ਮਾਰੀ ਹੈ। ਸੋ ਇਸ ਕਰਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਕਰੀਨ ਦੇ ਉੱਪਰ ਇੱਕ ਵੀਡੀਓ ਚੱਲ ਰਹੀ ਹੈ ਤੇ ਵੀਡੀਓ ਦੇਖੋ। ਇੱਕ ਵਿਆਹ ਦੀ ਵੀਡੀਓ ਆ, ਦਸਤਾਰ ਹੱਥ ਦੇ ਨਾਲ ਫੜ ਕੇ ਵਗਾਹ ਕੇ ਮਾਰੀ ਜਾਂਦੀ ਆ, ਸੁੱਟੀ ਜਾਂਦੀ ਆ। ਇਹ ਦਸਤਾਰ ਦੀ ਸ਼ਰੇਆਮ ਬੇਅਦਬੀ ਆ। ਪਹਿਲੀ ਗੱਲ ਤੇ ਹੋ ਸਕੇ ਵੀ ਇਹ ਜਿੱਥੋਂ ਦੇ ਵੀ ਬੰਦੇ ਹੈਗੇ ਆ, ਇਹਨਾਂ ਦਾ ਸਾਨੂੰ ਐਡਰੈਸ ਦੱਸਿਆ ਜਾਵੇ, ਕਿੱਥੋਂ ਦੇ ਹੈਗੇ ਆ, ਇੱਥੇ ਇੰਡੀਆ 'ਚ ਰਹਿੰਦੇ ਆ, ਪੰਜਾਬ 'ਚ ਰਹਿੰਦੇ ਆ ਜਾਂ ਬਾਹਰ ਰਹਿੰਦੇ ਆ, ਕਿਤੇ ਵੀ ਰਹਿੰਦੇ, ਇਹਨਾਂ ਦਾ ਅਤਾ ਪਤਾ ਕੀਤਾ ਜਾਵੇ। ਤੇ ਦੂਸਰੀ ਗੱਲ, ਜੇਕਰ ਇਹ ਬੰਦੇ ਸੰਗਤੀ ਰੂਪ ਦੇ ਵਿੱਚ ਮਾਫੀ ਨਹੀਂ ਮੰਗਦੇ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਜਿੱਥੋਂ ਦੇ ਵੀ ਬੰਦੇ ਹੈਗੇ ਆ, ਉੱਥੋਂ ਦੀਆਂ ਲੋਕਲ ਜਿਹੜੀਆਂ ਸੰਗਤਾਂ, ਇਹਨਾਂ ਦਾ ਅਤਾ ਪਤਾ ਕਰਕੇ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਨ ਵੀ ਇਹਨਾਂ ਨੇ ਦਸਤਾਰ ਦੀ ਬੇਅਦਬੀ ਕੀਤੀ। ਨਾਲੇ ਇਹਨਾਂ ਨੂੰ ਦੱਸਣ, ਇਹਨਾਂ ਨੂੰ ਇੱਕ ਵਾਰੀ ਪਤਾ ਦੱਸਣ ਵੀ ਦਸਤਾਰ ਦੀ ਅਹਿਮੀਅਤ ਕੀ ਹੁੰਦੀ ਹੈ, ਦਸਤਾਰ ਕਿੰਨੀਆਂ ਸ਼ਹਾਦਤਾਂ ਤੋਂ ਬਾਅਦ ਸਾਨੂੰ ਇਹ ਸਿਰ ਦੇ ਉੱਪਰ ਸੋਭਦੀ ਮਿਲੀ ਹੈ। ਇਹ ਦਸਤਾਰ ਕੋਈ ਆਮ ਚੀਜ਼ ਨਹੀਂ ਹੈ ਵੀ ਜਦੋਂ ਮਰਜ਼ੀ ਵਗਾਹ ਕੇ ਲਾਹ ਦੋ ਤੇ ਜਦੋਂ ਮਰਜ਼ੀ ਬੰਨ੍ਹ ਲਓ। ਇਹਨਾਂ ਨੇ ਤੇ ਦਸਤਾਰਾਂ ਬਸ ਇਸੇ ਕਰਕੇ ਬੰਨ੍ਹੀਆਂ ਲਾਵਾਂ ਲੈਣ ਵਾਸਤੇ। ਗੁਰੂ ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲੈਣ ਵਾਸਤੇ ਦਸਤਾਰਾਂ ਬੰਨ੍ਹਦੇ ਆ ਤੇ ਦਸਤਾਰਾਂ ਬੰਨ੍ਹਣ ਵਾਲੇ ਵੀ ਬਾਹਰੋਂ ਆਉਂਦੇ ਆ। ਜਿਹੜੇ ਬੰਨ੍ਹਣ ਜਾਂਦੇ ਉਹਨਾਂ ਨੂੰ ਵੀ ਬੇਨਤੀ ਆ ਵੀ ਇਹਨਾਂ ਨੂੰ ਦੱਸਿਆ ਕਰੋ ਵੀ ਦਸਤਾਰ ਦੀ ਅਹਿਮੀਅਤ ਕੀ ਹੈ, ਵੀ ਇਹ ਐਵੇਂ ਨਹੀਂ ਲਾਹ ਕੇ ਵੀ ਵਗਾਹ ਕੇ ਠਾਹ ਮਾਰੀ ਹੈ। ਸੋ ਇਸ ਕਰਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।